ਨਹੀਂ, ਮੈਨੂੰ ਕਮਿਸ਼ਨਰ की तरफ से जाना है, ਮੈਂ ਤੈਨੂੰ ਬਾਹਰ ਹੀ ਉਤਾਰ ਦੂੰ।
ਇਹ ਨੋਟ ਅਸੀਂ ਖਰਚਦੇ ਨਹੀਂ ਸਰ, ਇਹ ਨੋਟ ਮੇਰੇ ਕੋਲ ਨਾ ਜਿਹੜੇ ਅੱਜ ਤੋਂ। ਸਤਿ ਸ਼੍ਰੀ ਅਕਾਲ ਜੀ, ਮੈਂ ਐਮਪੀ ਸਿੰਘ, ਜ਼ਿੰਦਾਬਾਦ ਨਿਊਜ਼, ਸੈਲਡ ਨਿਊਜ਼ ਤੇ ਔਨ ਏਅਰ ਨਿਊਜ਼ 24/7 ਤੋਂ ਸਭ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅੱਜ ਅਸੀਂ ਆਏ ਹਾਂ ਸ਼ਿਵ ਕੁਮਾਰ ਜੀ ਔਰ ਅਨਿਲ ਕੁਮਾਰ ਜੀ ਕੋਲ, ਜੋ ਸਾਡੇ ਮਿੱਤਰ ਵੀ ਨੇ। ਇਹਨਾਂ ਨਾਲ ਅੱਜ ਕੁਝ ਵਾਰਤਾਲਾਪ ਕਰਾਂਗੇ, ਅੱਜ ਦੇ ਹਾਲਾਤ ਔਰ ਇਹਨਾਂ ਤੋਂ ਗੁੱਡ ਵਿਸ਼ਿਜ਼ ਲਾਂਗੇ ਆਪਣੇ ਜ਼ਿੰਦਾਬਾਦ ਨਿਊਜ਼ ਚੈਨਲ ਨੂੰ ਸ਼ੁਰੂ ਕਰਨ ਦੀਆਂ। ਤੋਂ ਅਸੀਂ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਸ਼ਿਵ ਕੁਮਾਰ ਜੀ, ਅਨਿਲ ਕੁਮਾਰ ਜੀ ਤੁਹਾਡਾ।
ਬਹੁਤ ਬਹੁਤ ਮੁਬਾਰਕਾਂ ਸਰ।
ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਅਸੀਂ ਅੱਜ, ਤੁਸੀਂ ਇਹ ਸਮਝੋ, ਪ੍ਰਮਾਤਮਾ ਦਾ ਓਟ ਤੇ ਆਸਰਾ ਲੈ ਕੇ ਤੁਹਾਡੇ ਕੋਲੋਂ ਗੁੱਡ ਵਿਸ਼ਿਜ਼ ਲੈਣ ਆਏ ਸੀ। ਆਪਣੇ ਜ਼ਿੰਦਾਬਾਦ ਨਿਊਜ਼ ਨੂੰ ਸਟਾਰਟ ਕਰਨਾ ਸੀ ਅੱਜ ਤੇ ਉਹਦੇ ਗੁੱਡ ਵਿਸ਼ਿਜ਼ ਲੈਣ ਆਏ ਸੀ। ਤੇ ਅਸੀਂ ਚਾਹਾਂਗੇ ਕਿ ਕੋਈ ਚੀਜ਼ ਇਹੋ ਜਿਹੀ ਦਰਸ਼ਕਾਂ ਨੂੰ ਦੱਸੋ ਕਿ ਜਿਹਦੇ ਨਾਲ ਸਾਡੇ ਇੱਕ ਜ਼ਿੰਦਾਬਾਦ ਨਿਊਜ਼ ਨੂੰ ਪਹੀਏ ਲੱਗ ਜਾਣ। ਕੋਈ ਇਹੋ ਜਿਹੀ ਗੱਲ ਦੱਸੋ ਕੋਈ। ਦੇਖੋ, ਅੱਜ ਮਾਰਕੀਟ ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ, ਹਾਲਾਤ ਬਹੁਤ ਜ਼ਿਆਦਾ ਵਿਗੜਦੇ ਜਾ ਰਹੇ ਨੇ, ਬੱਚੇ ਫੋਰਨ ਦਾ ਬਹੁਤ ਚਸਕਾ ਚੜਿਆ ਹੋਇਆ ਹੈ, ਬੱਚੇ ਬਾਹਰ ਜਾਈ ਜਾ ਰਹੇ ਨੇ ਔਰ ਪੈਸਾ ਇੰਡੀਆ ਚੋਂ ਬਾਹਰ ਬਹੁਤ ਜਾ ਰਿਹਾ। ਕਿਸੇ ਵੇਲੇ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਖੁਸ਼ਹਾਲ ਕਿਹਾ ਜਾਂਦਾ ਸੀ, ਪਰ ਕੈਪੀਟਲ ਇਨਕਮ ਕਿੰਨੀ ਜ਼ਿਆਦਾ ਸੀ। ਅੱਜ 17ਵੇਂ ਨੰਬਰ 'ਤੇ ਪੰਜਾਬ ਆ ਗਿਆ। ਅੱਜ ਪ੍ਰਵਾਸੀ ਸਾਡੇ ਉੱਪਰ ਰਾਜ ਕਰਦੇ ਪਏ ਨੇ। ਹਰ ਇੱਕ ਪੁਆਇੰਟ ਤੋਂ ਪੰਜਾਬ ਪਿਛੜਿਆ ਜਾ ਰਿਹਾ ਔਰ ਸਾਡੇ ਪੰਜਾਬ ਦੇ ਨੌਜਵਾਨ ਪੀੜ੍ਹੀ ਨਸ਼ੇੜੀ ਬਣਦੀ ਜਾ ਰਹੀ ਹੈ। ਤੁਸੀਂ ਇਹੋ ਜਿਹਾ ਮੈਸੇਜ ਦਿਓ ਕਿ ਸਭ ਨੂੰ ਨਸੀਹਤ ਮਿਲੇ ਔਰ ਸਭ ਆਪਣੇ ਵਧਣ ਫੁੱਲਣ ਔਰ ਤਰੱਕੀਆਂ ਕਰਨ ਸਾਰਾ। ਆਪਾਂ ਅਰਦਾਸ ਦੇ ਵਿੱਚ ਹਮੇਸ਼ਾ ਕਹਿੰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਸਭ ਦਾ ਭਲਾ ਮੰਗਣਾ, ਸਰਬੱਤ ਦਾ ਭਲਾ ਮੰਗਣਾ। ਕੋਈ ਇਹੋ ਜਿਹਾ ਮੈਸੇਜ ਦਿਓ ਕਿ ਸਭ ਦਾ ਭਲਾ ਮੰਗਿਆ ਜਾਵੇ। ਹਾਂਜੀ।
ਅਸੀਂ ਪਹਿਲਾਂ ਤਾਂ ਤੁਹਾਨੂੰ ਜਿੰਦਾਬਾਦ ਨਿਊਜ਼ ਚੈਨਲ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ।
ਮਿਹਰਬਾਨੀ।
ਚੜ੍ਹਦੀ ਕਲਾ ਰਹੇ।
Thank you.
ਭਗਵਾਨ ਤਰੱਕੀ ਬਖਸ਼ੇ ਜੀ।
Thank you.
ਸਦਾ ਸੱਚ ਤੇ ਬੋਲਣ ਦੀ ਹਿੰਮਤ ਬਖਸ਼ੇ ਜੀ। ਤੇ ਅਸੀਂ ਤੁਹਾਡੇ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਯੂਥ ਬਾਹਰ ਜਾ ਰਿਹਾ ਹੈ, ਅਸੀਂ ਯੂਥ ਨੂੰ ਇਹ ਰਿਕੁਐਸਟ ਕਰਾਂਗੇ ਕਿ ਤੁਸੀਂ ਵੱਧ ਤੋਂ ਵੱਧ ਮਿਹਨਤ ਕਰੋ ਤੇ ਨਸ਼ੇ ਨੂੰ ਤਿਆਗੋ।
ਕਿਉਂਕਿ ਜਦੋਂ ਤੱਕ ਯੂਥ ਆਪਣੇ ਆਪ ਤੇ ਸਟੈਂਡ ਨਹੀਂ ਹੁੰਦਾ, ਆਪਣੇ ਆਪ ਬਾਰੇ ਨਹੀਂ ਸੋਚਦਾ, ਦੇਖੋ ਬਾਹਰ ਜਾ ਕੇ ਵੀ ਮਿਹਨਤ ਹੀ ਕਰਨੀ ਪੈਣੀ।
ਮਿਹਨਤ ਕਰਨੀ ਹੈ।
ਅਸੀਂ ਇਹੀ ਮਿਹਨਤ ਇੱਥੇ ਕਰ ਲਾਂਗੇ।
ਉਹ ਮਿਹਨਤ ਇੱਥੇ ਨਹੀਂ ਨਾ ਕਰਦੇ, ਬਾਹਰ ਜਾ ਕੇ ਝਾੜੂ ਮਾਰਦੇ ਨੇ, ਭਾਂਡੇ ਸਾਫ਼ ਕਰਦੇ ਨੇ, ਉਹ ਇੱਥੇ ਉਹਨਾਂ ਨੂੰ ਸ਼ਰਮ ਆਉਂਦੀ।
ਅਸੀਂ ਮਿਹਨਤ ਕਰ ਲਿਆ, ਸਾਨੂੰ ਸ਼ਰਮਣਾ ਨਹੀਂ ਚਾਹੀਦਾ। ਜੋ ਵੀ ਕੰਮ ਆਪਾਂ ਫੜਾਂਗੇ ਤਹਿ ਦਿਲ ਤੇ ਕਰੋ।
ਸਰ, ਜਿੰਨਾ ਪੈਸਾ ਲਾ ਕੇ ਬਾਹਰ ਜਾਂਦੇ ਨੇ, ਓਨੇ ਪੈਸੇ ਨਾਲ ਇੱਥੇ ਕੰਮ ਸ਼ੁਰੂ ਕਰ ਲੈਣ, ਵਧੀਆ ਕੰਮ ਸ਼ੁਰੂ ਹੋ ਸਕਦਾ। 40-50 ਲੱਖ ਰੁਪਏ ਲੱਗਦਾ ਬਾਹਰ ਜਾਣ ਲੱਗੇ, 20-25 ਲੱਖ ਏਜੰਟ ਲੈ ਲੈਂਦਾ।
ਚਲੋ ਅਸੀਂ ਤਾਂ ਯੂਥ ਨੂੰ ਇਹੀ ਸੁਨੇਹਾ ਦੇਵਾਂਗੇ ਕਿ ਮਿਹਨਤ ਕਰੋ ਤੇ ਨਸ਼ਿਆਂ ਨੂੰ ਤਿਆਗੋ।
ਬਿਊਟੀਫੁਲ, ਬਹੁਤ ਅੱਛਾ। ਹਾਂਜੀ ਅਨਿਲ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਮੈਂ ਵੀ ਇਹੀ ਬੋਲਣਾ ਚਾਹਾਂਗਾ ਕਿ ਹਾਂ, ਜਿੰਨਾ ਪੈਸਾ ਲਗਾ ਕੇ ਤੁਸੀਂ ਬਾਹਰ ਜਾਓਗੇ, ਓਨਾ ਜੇ ਤੁਸੀਂ ਇੱਥੇ ਸੈਟਲਮੈਂਟ ਕਰੋ, ਸ਼ਾਇਦ ਤੁਸੀਂ ਬਿਜ਼ਨਸ ਗਰੋ ਕਰੋ, ਜਿਸ ਨਾਲ ਦੇਸ਼ ਦੀ ਤਰੱਕੀ ਵੀ ਹੋਏਗੀ, ਤੁਹਾਡੀ ਆਪ ਦੀ ਤਰੱਕੀ ਵੀ ਹੋਏਗੀ, ਘਰ ਵਾਲਿਆਂ ਦੀ ਵੀ ਤਰੱਕੀ ਹੈ।
ਬਿਊਟੀਫੁਲ, ਬਹੁਤ ਅੱਛਾ।
ਦੂਸਰੀ ਗੱਲ ਇਹ ਹੈ ਕਿ ਨਸ਼ਾ ਤੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਬਾਹਰ ਜਾਓਗੇ ਤਾਂ ਤੁਸੀਂ ਨਸ਼ੇ ਤੋਂ ਮੁਕਤ ਰਹੋਗੇ। ਹੋ ਸਕਦਾ ਤੁਸੀਂ ਉੱਥੇ ਨਸ਼ੇ 'ਚ ਪੈ ਜਾਓ, ਠੀਕ ਹੈ ਨਾ, ਉੱਥੇ ਜ਼ਿਆਦਾ ਹੋ ਸਕਦਾ ਹੈ।
ਜ਼ਿਆਦਾ ਕਰੋ ਉੱਥੇ ਜਾ ਕੇ। ਬਿਲਕੁਲ।
ਉੱਥੇ ਤੁਸੀਂ ਫਸ ਵੀ ਸਕਦੇ ਹੋ, ਜਿੱਦਾਂ ਪਿੱਛੇ ਹਾਲਾਤ ਹੋਏ ਆਪਣੇ।
ਬਿਲਕੁਲ, ਬਹੁਤ ਡਿਪੋਰਟ ਕਰ ਰਹੇ ਨੇ, ਬਹੁਤ ਬੱਚੇ ਡਿਪੋਰਟ ਕੀਤੇ।
ਦੇਖੇ ਕਿੱਦਾਂ ਵਿਦੇਸ਼ਾਂ 'ਚੋਂ ਭਾਰਤ ਨੂੰ ਵਾਪਸ ਭੇਜਿਆ ਗਿਆ ਹੈ।
ਹਾਂਜੀ।
ਅਸੀਂ ਇਹੀ ਰਿਕੁਐਸਟ ਕਰਾਂਗੇ, ਤੁਸੀਂ ਨਸ਼ਾ ਤਿਆਗ ਕੇ ਆਪਣੇ ਇੰਡੀਆ ਨੂੰ ਆਪਣੇ ਬਲਬੂਤੇ 'ਤੇ ਮਤਲਬ ਹੋਰ ਅਗਰੇਸਰ ਕਰੋ, ਅੱਗੇ ਵਧਾਓ, ਆਪਣੇ ਪਰਿਵਾਰ ਨੂੰ ਅੱਗੇ ਵਧਾਓ, ਆਪਣੇ ਦੇਸ਼ ਨੂੰ ਵਧਾਓ, ਪੰਜਾਬ ਨੂੰ ਵਧਾਓ।
ਇੱਕ ਸਰ, ਐਜੂਕੇਸ਼ਨ ਤੇ ਮੈਡੀਕਲ ਫ੍ਰੀ ਹੋਣੀ ਚਾਹੀਦੀ ਹੈ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਇਹ ਮੈਡੀਕਲ ਦੋ ਚੀਜ਼ਾਂ ਨਸੈਸਿਟੀ ਹੈ ਜਿਹੜੀ ਆਪਣੇ ਹਰੇਕ ਬੰਦੇ ਦੀ ਲਾਈਫ 'ਚ ਬਹੁਤ ਜ਼ਰੂਰਤ ਰੱਖਦੀ ਹੈ। ਬੰਦਾ ਕੰਮ ਕਿਉਂ ਕਰਦਾ ਹੈ? ਕਿ ਹਾਂ, ਬੰਦਾ ਬੱਚਾ ਉਹਦਾ ਵਧੀਆ ਪੜ੍ਹ ਸਕੇ ਅਤੇ ਦੂਸਰੀ ਗੱਲ ਇਹ ਵੀ ਇਲਾਜ ਉਹਦਾ ਵਧੀਆ ਹੋ ਸਕੇ। ਜੇ ਇਹ ਦੋ ਚੀਜ਼ਾਂ ਸਸਤੀਆਂ ਮਿਲ ਜਾਣ, ਵਧੀਆ ਮਿਲ ਜਾਣ, ਬੰਦੇ ਨੂੰ ਕੋਈ ਕਰਪਸ਼ਨ ਕਰਨ ਦੀ ਲੋੜ ਹੀ ਨਹੀਂ ਪਵੇ, ਇਹਦਾ ਕੋਈ ਠੱਗੀ ਠੋਰੀ ਕਰਨ ਦੀ ਲੋੜ ਹੀ ਨਾ ਪਵੇ, ਕਿਉਂਕਿ ਉਹਦਾ ਇੱਕ ਬਹੁਤ ਵੱਡੀ ਸਮਾਂ ਜਾਂ ਉਹ ਮਿਆਦ ਕਹਿ ਲਓ ਵੀ ਉਹ ਚੀਜ਼ਾਂ ਵਿੱਚ ਲਗਾਉਣ ਦਾ ਵੀ ਅਰਨਿੰਗ ਵਿੱਚ ਕਿ ਬੱਚਾ ਸੈਟਲ ਕਰਨਾ ਹੈ, ਬੱਚਾ ਬਾਹਰ ਭੇਜਣਾ। ਇਹ ਚੀਜ਼ਾਂ ਫ੍ਰੀ ਹੋ ਜਾਣ ਤਾਂ ਸਰਕਾਰ ਨੂੰ ਵੀ ਫਾਇਦਾ ਹੋਏਗਾ।
ਬਿਲਕੁਲ ਸਹੀ ਹੈ। ਇੱਥੇ ਐਜੂਕੇਸ਼ਨ ਵਧੀਆ ਹੋਏ, ਬੱਚੇ ਬਾਹਰ ਕਿਉਂ, ਸਕੋਪ ਹੋਵੇ ਇੱਥੇ, ਕਿਉਂ ਬੱਚੇ ਬਾਹਰ ਜਾਣਗੇ?
ਸਰਕਾਰ ਆਪਣਾ ਟੈਕਸ ਵਗੈਰਾ ਲੈ ਸਕਦੀ ਹੈ। ਕਿਉਂ? ਹਾਂਜੀ, ਨਹੀਂ, ਗੌਰਮੈਂਟ ਨੂੰ ਚਾਹੀਦਾ ਇਹ ਇੱਦਾਂ ਦੀ ਫੈਸਿਲਿਟੀ ਪ੍ਰੋਵਾਈਡ ਕਰੇ।
ਇੱਥੋਂ ਦੇ ਸਕੋਪ ਵਧਾਵੇ ਗੌਰਮੈਂਟ। ਸਰ, ਅਸੀਂ ਜਦੋਂ ਇਨਕਮ ਟੈਕਸ ਦਿੰਦੇ ਹਾਂ, ਸਾਡਾ ਇਨਕਮ ਟੈਕਸ ਦਾ ਇੱਕ ਪਾਰਟ ਹੁੰਦਾ ਮਿਊਚੁਅਲ ਫੰਡ। ਉਹ ਮਿਊਚੁਅਲ ਫੰਡ ਐਜੂਕੇਸ਼ਨ ਔਰ ਮੈਡੀਕਲ ਤੇ ਲੱਗਦਾ ਹੈ। ਹਰ ਇੱਕ ਕੰਟਰੀ 'ਚ ਐਜੂਕੇਸ਼ਨ ਔਰ ਮੈਡੀਕਲ ਤਕਰੀਬਨ ਫ੍ਰੀ ਹੈ ਹਰ ਕੰਟਰੀ 'ਚ। ਸੋ ਸਾਡੇ ਹਿੰਦੁਸਤਾਨ ਦੇ ਅਫਸਰਾਂ ਨੂੰ, ਜੋ ਵੀ ਆਪਣੇ ਲੀਡਰ ਸਾਹਿਬਾਨ ਨੇ, ਇਹਨਾਂ ਨੂੰ ਵੀ ਇਹੋ ਜਿਹਾ ਕੁਝ ਕਰਨਾ ਚਾਹੀਦਾ ਕਿ ਐਜੂਕੇਸ਼ਨ ਔਰ ਮੈਡੀਕਲ ਵੱਲ ਪੂਰਾ ਧਿਆਨ ਦੇਣ। ਇਹ ਦੋ ਚੀਜ਼ਾਂ ਨੈਸੈਸਿਟੀ ਨੇ। ਤੁਸੀਂ ਜਿਹੜੀਆਂ ਲਗਜ਼ਰੀਅਸ ਆਈਟਮ ਨੇ, ਉਹਨਾਂ 'ਤੇ ਜਿੰਨਾ ਮਰਜ਼ੀ ਪੈਸਾ ਲਾਈ ਜਾਓ, ਟੈਕਸ ਲਾਈ ਜਾਓ, ਇਹਨਾਂ ਚੀਜ਼ਾਂ ਨੂੰ ਮੁਫਤ ਕਰੋ, ਫ੍ਰੀ ਕਰੋ ਪਬਲਿਕ ਲਈ, ਤਾਂ ਕਿ ਇਹ ਬੱਚੇ 'ਤੇ ਬੋਝ ਨਾ ਪਵੇ। ਅੱਜ ਇੱਕ ਬੰਦੇ ਨੇ ਦੋ ਬੱਚੇ ਪੜ੍ਹਾਉਣੇ ਨੇ ਪ੍ਰਾਈਵੇਟ ਸਕੂਲ ਦੇ ਵਿੱਚ, ਤਾਂ ਉਹ ਨਹੀਂ ਪੜ੍ਹਾ ਸਕਦਾ, ਕਿਉਂਕਿ ਉਹਦੀ ਤਨਖਾਹ ਹੀ 15-20 ਹਜ਼ਾਰ ਹੈ। ਇੱਕ ਸਕੂਲ ਦਾ ਖਰਚਾ ਹੀ 15-20 ਹਜ਼ਾਰ ਰੁਪਏ ਪ੍ਰਾਈਵੇਟ ਦਾ ਹੈਗਾ ਪਰ ਮੰਥ। ਸੋ ਇਹਨਾਂ ਚੀਜ਼ਾਂ ਨੂੰ ਸਰਕਾਰ ਬਹੁਤ ਖਿਆਲ ਕਰਨਾ ਚਾਹੀਦਾ। ਇਸ ਬਾਰੇ ਤੁਹਾਡਾ ਕੀ ਖਿਆਲ ਹੈ?
ਸਰ, ਨੈਚੁਰਲੀ ਗੱਲ ਬਹੁਤ ਸਹੀ ਤੁਸੀਂ ਬੋਲੀ ਵੀ ਖਰਚੇ ਬਹੁਤ ਜ਼ਿਆਦਾ ਹੈ ਅਤੇ ਇਨਕਮ ਦੇ ਰਿਸੋਰਸਿਸ ਬਹੁਤ ਘੱਟ ਹੈ।
ਔਰ ਟੈਕਸਿਸ ਬਹੁਤ ਆ ਉਹਦੇ 'ਤੇ।
ਟੈਕਸਿਸ ਬਹੁਤ ਜ਼ਿਆਦਾ, ਹਰੇਕ ਚੀਜ਼ 'ਤੇ ਟੈਕਸ ਹੈ। ਮਤਲਬ ਤੁਸੀਂ ਇਹ ਗੱਲ, ਬੰਦਾ ਨੌਕਰੀ ਕਰਦਾ ਹੈਗਾ, ਉਹਦੇ 'ਚੋਂ ਟੈਕਸ ਸਰਕਾਰ ਕੱਟਦੀ ਹੈ।
ਬਿਲਕੁਲ ਬਿਲਕੁਲ।
ਕੋਈ ਗੱਡੀ ਚੀਜ਼ ਲਏਗਾ, ਮੋਬਾਈਲ ਲੈਂਦਾ ਹੈ ਜਾਂ ਗੱਡੀ ਲੈਂਦਾ ਜਾਂ ਘਰ ਲੈਂਦਾ, ਉੱਥੇ ਟੈਕਸ ਦਿੰਦਾ ਹੈਗਾ। ਗੱਡੀ ਲੈ ਲਈ ਸਮਝ ਲਓ ਤੁਸੀਂ ਰੋਡ ਟੈਕਸ ਦੋਗੇ ਫਿਰ।
ਸੜਕ 'ਤੇ ਪੈਦਲ ਚੱਲਾਂਗੇ ਤਾਂ ਵੀ ਰੋਡ ਟੈਕਸ ਹੈ, ਸਾਹ ਲੈਣ ਦੇ ਵੀ ਟੈਕਸ ਹੈ, ਹਾਊਸ ਟੈਕਸ ਹੈ ਕੋਈ।
ਆਮ ਟੈਕਸ ਹੈ, ਹਰੇਕ ਚੀਜ਼ ਦੇ ਉੱਤੇ ਟੈਕਸ ਹੈ, ਹਰੇਕ ਚੀਜ਼ ਦੇ ਉੱਤੇ ਟੈਕਸ ਹੈ। ਕੋਈ ਚੀਜ਼ ਦੱਸੋ ਵੀ ਜਿਹੜੀ ਟੈਕਸ ਫਰੀ ਹੈ।
ਹਾਂ, ਟੈਕਸ, ਟੈਕਸ, ਟੈਕਸ ਸਭ
ਇਹ ਟੈਕਸ ਨਾਲ ਲੱਗੀ ਭਰਪੂਰ ਹੈ, ਤਾਂ ਮਤਲਬ ਇਹ ਚੀਜ਼ਾਂ ਚਾਹੀਦੀਆਂ ਸਾਨੂੰ, ਫੈਸਿਲਿਟੀਆਂ ਮਿਲਣੀਆਂ ਚਾਹੀਦੀਆਂ ਸਾਨੂੰ।
ਹਾਂਜੀ ਸ਼ਿਵ ਕੁਮਾਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ, ਦੇਖੋ ਸਰਕਾਰ ਨੇ ਹੁਣ 10 ਲੱਖ ਰੁਪਏ ਦੀ ਯੋਜਨਾ ਦਾ ਕੀਤਾ, ਹਰ ਇੱਕ ਬੰਦੇ ਨੂੰ ਮੈਡੀਕਲ ਫ੍ਰੀ। ਲੋਕਾਂ ਤੋਂ ਉਤਸ਼ਾਹ ਦੇਖਿਆ ਜਾ ਰਿਹਾ। ਜਿਸ ਤਰ੍ਹਾਂ ਉਹਨਾਂ ਨੇ ਇਹ ਚਾਲੂ ਕੀਤੀ ਹੈ, ਕਿਆ ਲੋਕਾਂ ਨੂੰ ਬੈਨੀਫਿਟ ਮਿਲਦਾ, ਇਹ ਦੇਖਣ ਦੀ ਗੱਲ ਹੈ ਜੀ। ਹੁਣ ਦੇਖੋ, ਸਰਕਾਰ ਨੇ ਪਹਿਲ ਕਦਮੀ ਕੀਤੀ ਹੈ।
ਨਹੀਂ, ਮੈਂ ਤੁਹਾਨੂੰ ਦੱਸਣਾ ਸਰਕਾਰ ਦੀ ਪਹਿਲ ਕਦਮੀ। ਅੱਜ ਜਿਹਦਾ ਕਾਰਡ ਬਣ ਜਾਂਦਾ, ਉਹ ਕਾਰਡ ਲੈ ਕੇ ਹਸਪੀਟਲ ਜਾਂਦਾ, ਬੁਖਾਰ ਹੁੰਦਾ ਉਹਨੂੰ, ਜ਼ੁਕਾਮ ਹੁੰਦਾ, ਉਹਨੂੰ ਕਹਿੰਦਾ ਤੂੰ ਦਾਖਲ ਹੋ ਜਾ, ਤੈਨੂੰ 20,000 ਰੁਪਏ ਦਾਂਗੇ।
ਹਾਂਜੀ।
ਉਹ ਕਹਿੰਦਾ ਮੈਂ ਤਾਂ ਠੀਕ ਆ, ਮੈਂ ਕਿਉਂ ਦਾਖਲ ਹੋਵਾਂ? ਕਹਿੰਦੇ ਤੈਨੂੰ 3 ਦਿਨ ਰਹਿ ਜਾ, ਤੈਨੂੰ 20,000 ਰੁਪਏ ਦਾਂਗੇ, ਦਾਖਲਾ ਇੱਥੇ ਹਾਜ਼ਰੀ ਲਾ ਜਾ ਤੇ ਘਰ ਚਲੇ ਜਾ, 3 ਦਿਨਾਂ ਬਾਅਦ ਤੈਨੂੰ ਅਸੀਂ ਕਿਤਾਬਾਂ ਡਿਸਚਾਰਜ ਕਰਾਂਗੇ, ਤੂੰ ਕਿਤੇ ਜਾਈਂ ਨਾ। ਉਹ 10 ਲੱਖ ਦਾ, 5 ਲੱਖ ਦਾ ਬਿੱਲ ਬਣਾ ਦਿੰਦੇ ਨੇ, ਉਹ ਸਰਕਾਰ ਤੋਂ ਲੈ ਲੈਂਦੇ ਨੇ ਤੇ ਉਹ ਬੰਦੇ ਦਾ ਇਲਾਜ ਥੋੜਾ ਹੋਇਆ। ਇਹ ਤਾਂ ਸਕੈਮ ਨੇ, ਇਹ ਤਾਂ ਸਕੈਮ ਹੈ।
ਦੇਖੋ, ਸਰਕਾਰ ਕਿਸੇ ਚੀਜ਼ ਤੋਂ ਬੇਖਬਰ ਨਹੀਂ, ਉਹਨਾਂ ਨੂੰ ਹਰ ਚੀਜ਼ ਦਾ ਪਤਾ, ਕੰਟਰੋਲ ਕੀਤਾ ਜਾ ਰਿਹਾ, ਬਿਲਕੁਲ ਕੰਟਰੋਲ ਕੀਤਾ ਜਾ ਰਿਹਾ, ਹੌਲੀ ਹੌਲੀ ਕੰਟਰੋਲ ਹੋਊਗਾ ਜੀ।
ਬਿਲਕੁਲ ਸਰਕਾਰ ਨੂੰ ਪਤਾ ਆ, ਤੁਹਾਡੇ ਐਕਸ ਸਰਵਿਸਮੈਨ ਕਾਰਡ ਹੈ, ਤੁਹਾਡੇ ਆਯੁਸ਼ਮਾਨ ਕਾਰਡ ਹੈ, ਇੰਸ਼ੋਰੈਂਸ ਹੈ। ਇੰਸ਼ੋਰੈਂਸ ਦਾ ਕੀ ਹੁੰਦਾ? ਬੰਦਾ ਜਿਹੜਾ ਇੰਸ਼ੋਰਡ ਹੋਵੇ, ਦਾਖਲ ਹੋਵੇ, ਉਹਨੂੰ ਲੰਮਿਆਂ ਪਾ ਲੈਂਦੇ ਐਵੇਂ ਹੀ ਬਿਨਾਂ ਗੱਲ ਤੋਂ ਹੀ। ਉਹਦੇ ਟੈਸਟ, ਉਹਦੇ ਆਪਰੇਸ਼ਨ ਤੇ ਕਿਤਾਬਾਂ 'ਚ ਪਾ ਦਿੰਦੇ, ਹੁੰਦਾ ਕੁਛ ਨਹੀਂ।
ਦੇਖੋ, ਅੱਜ ਕੱਲ੍ਹ ਜਾਗਰੂਕਤਾ ਬਹੁਤ ਆ ਗਈ ਹੈ, ਅੱਗੇ ਨਾਲ ਤੇ ਬਹੁਤ ਸੁਧਾਰ ਹੋ ਰਿਹਾ ਹੈ ਤੇ ਹੋਰ ਹੋ ਵੀ ਜਾਣਗੇ ਜੀ।
ਕੁਛ ਨਹੀਂ ਸੁਧਾਰ ਜੀ, ਪਬਲਿਕ ਉਨੀ ਕਰਪਟ ਹੋ ਰਹੀ ਜਾ ਰਹੀ ਹੈ। ਅਸੀਂ ਕਰਪਟ ਆ। ਅਸੀਂ ਜਾਂਦੇ ਹਾਂ, ਸਾਨੂੰ ਹਸਪੀਟਲ ਵਾਲਾ ਲਾਲਚ ਦੇ ਦਿੰਦਾ, ਚੱਲ ਯਾਰ ਤੂੰ ਇੱਥੇ ਦਾਖਲ ਹੋ ਜਾ ਤੇ ਤੈਨੂੰ ਲੱਖ ਰੁਪਏ ਦੇ ਦਾਂਗੇ। ਉਹ ਬੰਦਾ, ਇਹਨੂੰ ਪੈਸੇ ਦੀ ਲੋੜ ਹੁੰਦੀ ਹੈ ਹਰ ਬੰਦੇ ਨੂੰ, ਦਾਖਲ ਹੋ ਜਾਂਦਾ, ਲੱਖ ਰੁਪਏ ਮਿਲ ਜਾਂਦਾ, ਚੁੱਪ ਕਰਕੇ ਉਹ 5 ਲੱਖ ਕਮਾ ਲੈਂਦਾ।
ਦੇਖੋ ਜੀ, ਅੱਜ ਕੱਲ੍ਹ ਡਿਜੀਟਲ ਮੀਡੀਆ ਦਾ ਯੁੱਗ ਆ ਗਿਆ। ਜਿਸ ਤਰ੍ਹਾਂ ਤੁਹਾਡਾ ਚੈਨਲ ਹੋਊਗਾ, ਤੁਸੀਂ ਸੱਚ ਦੀ ਆਵਾਜ਼ ਉਠਾਓਗੇ ਤਾਂ ਜਦੋਂ ਸੱਚ ਬੋਲਿਆ ਜਾਊਗਾ, ਹਰ ਬੰਦੇ ਦੇ ਸਾਹਮਣੇ ਆਊਗਾ, ਕਾਫੀ ਅਵੇਅਰਨੈਸ ਆਊਗੀ, ਕਾਫੀ ਅਵੇਅਰਨੈਸ ਆਊਗੀ।
ਸਰ, ਸੱਚ ਹੀ ਤਾਂ ਨਹੀਂ ਨਾ ਬੋਲਿਆ ਜਾਂਦਾ। ਦੇਖੋ, ਪਹਿਲਾਂ ਅਖਬਾਰ ਛਪਦੀ ਸੀ, ਫਿਰ ਵਿਕਦੀ ਸੀ। ਅੱਜ ਪਹਿਲਾਂ ਵਿਕਦੀ ਹੈ, ਫਿਰ ਛਪਦੀ ਹੈ। ਸਾਡੇ ਮੀਡੀਆ ਭਰਾ ਨੂੰ ਵੀ ਅਸੀਂ ਸਭ ਨੂੰ ਇਹੀ ਬੇਨਤੀ ਕਰਾਂਗੇ ਕਿ ਤੁਸੀਂ ਸੱਚ ਦੀ ਆਵਾਜ਼ ਉਠਾਓ ਔਰ ਸੱਚ ਵਾਸਤੇ ਲੜੋ। ਇਸ ਗੱਲ ਦੀ ਤਾਂ ਅਸੀਂ ਪੁਰਜੋਰ ਅਪੀਲ ਕਰਾਂਗੇ ਆਪਣੇ ਮੀਡੀਆ ਵਾਲੇ ਭਰਾਵਾਂ ਨੂੰ। ਸਭ ਸਾਡੇ ਭਰਾ ਨੇ, ਅਸੀਂ ਕਹਾਂਗੇ ਤੁਸੀਂ ਇਹ ਸੱਚ ਤੇ ਲੜੋ, ਸੱਚ ਫੈਲਾਓ। ਅੱਜ 30%, 40% AI ਖਬਰਾਂ ਬਣਾ ਕੇ ਫੇਕ ਨਿਊਜ਼ ਫੈਲ ਰਹੀਆਂ ਨੇ। ਉਹ ਕੀ ਹੈ? ਉਹ ਨੈਟ ਦੀ ਕਮਾਈ ਹੈ। ਉਹ ਸਾਰਾ ਪੈਸਾ ਬਾਹਰ ਜਾ ਰਿਹਾ ਸਾਡਾ। AI use ਕਰਦੇ ਹਾਂ, ਫੇਸਬੁੱਕ ਯੂਜ਼ ਕਰਦੇ ਹਾਂ, ਉਸ ਕਿੱਥੇ ਜਾਂਦਾ ਪਿਆ? ਜਿੰਨਾ ਟਾਈਮ ਅਸੀਂ ਯੂਜ਼ ਕਰਦੇ ਹਾਂ, ਓਨਾ ਸਾਡਾ ਟਾਈਮ ਦਾ ਖਰਚਾ ਪੈ ਰਿਹਾ। ਅਸੀਂ ਲੋਕ ਇਹ ਨਹੀਂ ਸੋਚਦੇ, ਅਸੀਂ ਉਹ ਫੇਕ ਨਿਊਜ਼ AI ਤੇ ਬਣਾ ਕੇ ਪਾ ਦਈਦਾ, ਵਾਹ ਵਾਹ ਵਾਹ, ਕਿਆ ਬਾਤ ਹੈ, ਵਿਊ ਆ ਗਏ ਆ, ਇੰਨੇ ਲਾਈਕ ਆ ਗਏ। ਇਹ ਸਭ ਵਿਗਾੜ, ਸਭ ਇਲਾਜ ਉਹ ਕਰਦੇ ਨੇ YouTube ਤੇ, ਲੋਕਾਂ ਨੂੰ ਬਿਮਾਰੀਆਂ ਫੈਲਾ ਰਹੇ ਨੇ, ਸਭ ਫੇਕ ਹੈ। ਸੋ ਅਸੀਂ ਮੀਡੀਆ ਦੇ ਭਰਾਵਾਂ ਨੂੰ ਇਹ ਬੇਨਤੀ ਕਰਾਂਗੇ ਕਿ ਬਿਲਕੁਲ ਸੋਰਸ ਦੇਖ ਕੇ ਪ੍ਰੋਪਰ ਖਬਰ ਸਹੀ ਪਾਓ ਤਾਂ ਕਿ ਸੱਚ ਨਾਲ ਲੜੋ।
ਬਿਲਕੁਲ।
ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਪਬਲਿਕ?
ਪਬਲਿਕ ਨੂੰ ਤਾਂ ਅਸੀਂ ਇਹੀ ਮੈਂ ਕਿ ਮੈਸੇਜ ਦੇਣਾ ਚਾਹੁੰਦੇ ਹਾਂ, ਘੱਟੋ ਘੱਟ ਅਵੇਅਰਨੈਸ ਸਹੀ ਹੋਣੀ ਚਾਹੀਦੀ ਹੈ। ਜੋ ਵੀ ਕੋਈ ਮੈਸੇਜ ਆਉਂਦਾ, ਅਸੀਂ ਤਾਂ ਤੁਹਾਨੂੰ ਵੀ ਇਹੀ ਕਹਾਂਗੇ, ਤੁਸੀਂ ਸੱਚ ਦੀ ਆਵਾਜ਼ ਨੂੰ ਬੁਲੰਦ ਕਰੋ ਅਤੇ ਭਗਵਾਨ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਬਿਲਕੁਲ ਜੀ, ਮਿਹਰਬਾਨੀ। ਤੁਸੀਂ ਕੀ ਪਬਲਿਕ ਨੂੰ ਮੈਸੇਜ ਦੇਣਾ?
ਮੈਂ ਵੀ ਸਰ ਇਹੀ ਬੋਲਣਾ ਚਾਹੁੰਦਾ ਵੀ ਹਾਂ, ਚੜ੍ਹਦੀ ਕਲਾ 'ਚ ਰਹੇ ਚੈਨਲ 'ਤੇ ਤੁਸੀਂ ਆਪਣੇ ਪੂਰੇ ਜ਼ੋਰ ਸ਼ੋਰ ਨਾਲ ਇਹ ਕੰਮ ਸ਼ੁਰੂ ਕਰੋ ਅਤੇ ਸੱਚ ਦੀ ਆਵਾਜ਼ ਨੂੰ ਤੁਸੀਂ ਅੱਗੇ ਦੁਨੀਆ ਦੇ ਅੱਗੇ ਲੈ ਕੇ ਆਓ।
ਇੱਦਾਂ ਦੀ ਖਬਰਾਂ ਤੋਂ ਲੋਕਾਂ ਨੂੰ ਨਿਜਾਤ ਦਿਲਾਓ ਅਤੇ ਮੈਂ ਰਿਕੁਐਸਟ ਇਹੀ ਕਰਾਂਗਾ ਰੱਬ ਅੱਗੇ ਵੀ ਤੁਹਾਡਾ ਚੈਨਲ ਚੱਲਦਾ ਰਹੇ ਅਤੇ ਚੜ੍ਹਦੀ ਕਲਾ 'ਚ ਰਹੇ।
ਬਹੁਤ ਬਹੁਤ ਮਿਹਰਬਾਨੀ ਔਰ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਹਾਨੂੰ ਕਿਹੋ ਜਿਹੀ ਇੰਟਰਵਿਊ ਲੱਗੀ, ਕਮੈਂਟ ਕਰਕੇ ਜ਼ਰੂਰ।